ਪਿੰਡ ਤੋਂ ਲੋਕ ਵਿਦੇਸ਼ ਜਾਂਦੇ ਆ ਕਿ ਵਿਦੇਸ਼ ਜਾ ਕੇ ਵਧੀਆ ਪੈਸਾ ਕਮਾਵਾਂਗੇ, ਵਧੀਆ ਜ਼ਿੰਦਗੀ ਬਣਾਵਾਂਗੇ। ਪਰ ਯਾਰੋ, ਵਿਦੇਸ਼ ਜਾ ਕੇ ਕੰਮ ਕਰਨੇ ਬਹੁਤ ਹੀ ਔਖੇ ਆ। ਪੰਜਾਬ 'ਚ ਤਾਂ ਮੁੰਡੇ ਬਾਪੂ ਦੇ ਸਿਰ ਤੇ ਐਸ਼ ਕਰਦੇ ਨੇ, ਕੰਮ ਨੂੰ ਹੱਥ ਤੱਕ ਨਹੀਂ ਲਾਉਂਦੇ। ਬਾਪੂ ਕਹਿ ਦਵੇ ਵੀ ਚੱਲ ਪੱਠੇ ਲਿਆਉਣੇ ਆ ਤੇ ਮਸਾਂ ਹੀ ਮੰਜੇ ਤੋਂ ਉੱਠਦੇ ਆ, ਫਿਰ ਪੱਠੇ ਲਿਆ ਕੇ ਕੁਤਰ ਕੇ ਲੰਮੇ ਪੈ ਜਾਂਦੇ ਆ। ਪਰ ਯਾਰੋ, ਬਾਹਰ ਜਾ ਕੇ ਹੱਡ ਤੋੜਵੀਂ ਮਿਹਨਤ ਕਰਨੀ ਪੈਂਦੀ ਆ, ਐਵੇਂ ਨਹੀਂ ਡਾਲਰ ਤੇ ਯੂਰੋ ਛਪਦੇ। ਹਾਲ ਹੀ ਵਿੱਚ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ ਜੋ ITALY ਤੋਂ ਆ ਰਹੀ ਆ, ਜਿਸ ਵਿੱਚ ਤੁਸੀਂ ਦੇਖੋਗੇ ਇੱਕ ਪੰਜਾਬੀ ਵੀਰ ਜੋ ਟਮਾਟਰ ਤੋੜਦਾ ਪਿਆ ਏ ਤੇ ਦੱਸਦਾ ਪਿਆ ਏ ਕਿ ਟਮਾਟਰ ਤੋੜਨ ਦੇ ਕਿੰਨੇ ਯੂਰੋ ਮਿਲਦੇ ਨੇ, ਕਿੰਨੀ ਉਹਨਾਂ ਨੂੰ ਦਿਹਾੜੀ ਮਿਲਦੀ ਆ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਆਹ ਦੇਖ ਲਓ, ITALY ਦੇ ਵਿੱਚ ਟਮਾਟਰ ਟੁੱਟਦੇ। ਕਿੱਦਾਂ ਵੀ ਤੋੜੀ ਆ ਨਾ ਟਮਾਟਰ?
ਤੋੜੀ ਬਾਈ, ਤੋੜੀ ਟਮਾਟਰ।
ਪੰਜਾਬ ਵਧੀਆ ਜਾਂ ITALY ਵਧੀਆ ਆ?
ਇੰਡੀਆ ਵਧੀਆ ਬਾਈ, ਇੰਡੀਆ।
ਲੱਕ ਕਿੱਦਾਂ ਸਿੱਧਾ ਹੁੰਦਾ ਕਿ ਨਹੀਂ ਹੁੰਦਾ?
ਏਦਾਂ ਹੀ ਰਹਿੰਦਾ ਭਾਈ 12-13 ਘੰਟੇ।
ਬਾਹਰ ਮੀਂਹ ਪੈਂਦਾ ਤਾਂ ਵੀ ਟਮਾਟਰ ਤੋੜਨੇ ਪੈਂਦੇ ਆ?
ਤਾਂ ਵੀ ਤੋੜਨੇ ਪਏ।
ਆਹ ਦੇ ਕੱਪੜੇ ਵੀ ਆਪਣੇ ਗਿੱਲੇ ਹੋਏ ਪਏ ਆ। ਜੱਗੇ ਨੂੰ ਪੁੱਛ ਰਹੇ, ਜੱਗੇ ਤੋੜੀ ਆ ਨਾ ਟਮਾਟਰ? ਪੰਜਾਬ ਵਧੀਆ, ITALY ਵਧੀਆ ਆ? ਲੱਕ ਕਿੱਦਾਂ ਸਿੱਧਾ ਹੁੰਦਾ ਕਿ ਨਹੀਂ ਹੁੰਦਾ?
ਨਹੀਂ ਨਹੀਂ।
ਦਿਹਾੜੀਆਂ ਲਾਉਂਦੀਆਂ ਪੈਂਦੀਆਂ ITALY ਵਿੱਚ?
ਪੂਰੀਆਂ ਫੁੱਲ।
ਕਿੰਨੇ ਰੁਪਏ ਦਿਹਾੜੀ ਮਿਲੀ ਜਾਂਦੀ ਆ?
35 ਯੂਰੋ ਵੀਰੇ।
35 ਯੂਰੋ ਟਮਾਟਰ ਤੋੜਦਾ ਮੁੰਡਾ ਹੈ ਨੀਵੀਂ ਢੂਈ ਹੋ ਕੇ।
ਯਾਰੋ, ਵਿਦੇਸ਼ਾਂ 'ਚ ਜਾ ਕੇ ਕਮਾਈਆਂ ਕਰਨੀਆਂ ਸੌਖੀਆਂ ਨਹੀਂ ਹੁੰਦੀਆਂ। ਜੇ ਤੁਹਾਡਾ ਕੰਮ ਪੰਜਾਬ ਹੀ ਸੈੱਟ ਆ ਤਾਂ ਪੰਜਾਬ ਹੀ ਮਿਹਨਤ ਕਰੋ, ਆਪਣੇ ਪੰਜਾਬ 'ਚ ਰਹੋ, ਆਪਣੇ ਘਰਦਿਆਂ ਕੋਲੇ ਰਹੋ ਤੇ ਪੰਜਾਬ ਨੂੰ ਬਚਾ ਕੇ ਰੱਖੋ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਤੇ ਜੇ ਤੁਸੀਂ ਵਿਦੇਸ਼ ਰਹਿੰਦੇ ਹੋ ਤਾਂ ਕਮੈਂਟਾਂ 'ਚ ਇਹ ਵੀ ਜਰੂਰ ਦੱਸ ਦਿਓ ਵੀ ਤੁਸੀਂ ਕਿਹੜੀ ਕੰਟਰੀ ਰਹਿੰਦੇ ਹੋ। ਤੇ ਇਸ ਵੀਡੀਓ ਨੂੰ ਆਪਣੇ ਹਰ ਉਹ ਯਾਰ ਦੋਸਤ ਤੱਕ ਸ਼ੇਅਰ ਜਰੂਰ ਕਰ ਦਿਓ ਜਿਹੜਾ ITALY ਜਾਣਾ ਚਾਹੁੰਦਾ ਹੈ, ਕਿਉਂਕਿ ਉਹ ਉੱਥੋਂ ਦੇ ਪਹਿਲਾਂ ਹਾਲਾਤ ਦੇਖ ਲਵੇ ਤੇ ਫੇਰ ਹੀ ਉੱਥੇ ਜਾਣ ਦਾ ਸੋਚੇ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।